ਤੁਸੀਂ ਜੁੜੇ ਹੋ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਜੀ ਭਾਰਤ ਪਾਕਿਸਤਾਨ ਦੇ ਆਖਰੀ ਪਿੰਡ ਰੋਸਾ ਵਿਖੇ, ਜਿੱਥੇ ਪਾਣੀ ਦੀ ਮਾਰ ਪੈ ਚੁੱਕੀ ਆ। ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਜਿਹੜਾ ਪਾਣੀ ਆਇਆ ਜੀ, ਕਿਸ ਤਰ੍ਹਾਂ ਲੱਗਦਾ?
ਹਾਂਜੀ, ਪਾਣੀ ਬਹੁਤ ਜ਼ਿਆਦਾ ਆਇਆ ਜੀ।
ਪਾਣੀ ਜਿਹੜਾ ਆਇਆ ਜੀ, ਕਿੰਨੀ ਕੁ ਮਾਰ ਜੀ?
ਅਸੀਂ ਤੇ ਜਦੋਂ ਦੀ ਹੋਸ਼ ਸੰਭਾਲੀ ਹੈ ਪਹਿਲੀ ਵਾਰੀ ਇੰਨਾ ਪਾਣੀ ਆਇਆ। ਅਠਾਸੀ ਵਿੱਚ ਵੀ ਇੰਨਾ ਨਹੀਂ, ਅਠਾਸੀ ਤੋਂ ਪਾਣੀ ਵੱਧ ਆ ਇੱਧਰ। ਹਾਂਜੀ,
ਇਹ ਰਾਤ ਆਇਆ ਜੀ ਕਿ ਦਿਨੇ ਆਇਆ ਪਾਣੀ?
ਇਹ ਦਿਨੇ ਹੀ ਆਇਆ ਜੀ। ਪਹਿਲਾਂ ਥੋੜਾ ਥੋੜਾ ਹੀ ਦਿਨੇ ਤੇ ਸਵੇਰੇ, ਤੇ ਹੁਣ ਤੇ ਬਹੁਤ ਜ਼ਿਆਦਾ ਪਾਣੀ ਹੋ ਗਿਆ ਜੀ। ਤਕਰੀਬਨ ਆਹ ਜਿਹੜਾ ਪਾਣੀ ਹੈ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਆ।
ਇਹ ਪਿਛਲੇ ਪਿੰਡਾਂ 'ਚ ਵੀ ਜਾ ਕੇ ਆਏ, ਉੱਥੇ ਵੀ ਕਾਫੀ ਪਾਣੀ ਡਾਲੇ ਤੋਂ, ਤੇ ਅੱਗੇ ਤੁਹਾਡੇ ਵੀ ਬੰਨ ਹੈ ਕੋਈ
ਹਾਂਜੀ ਹਾਂਜੀ। ਜਦੋਂ ਉਹ ਬੰਨ ਟੁੱਟਾ ਚੌਂਦੀ ਵਡਾਲਾ ਵਾਲਾ, ਉਦੋਂ ਇੱਥੇ ਪਾਣੀ ਵਧਿਆ ਵਾ। ਉਹ ਸਾਡੇ ਹੁਣ ਅਗਲਾ ਜਿਹੜਾ ਉਹ ਬੰਨ ਆ ਨਾ, ਉਹਦੀ ਡਾਫ ਲੱਗਦੀ ਹੈ ਇੱਥੇ, ਉਹਦੇ ਨਾਲ ਪਾਣੀ ਇੱਥੇ ਰੁਕ ਜਾਂਦਾ ਵਾ।
ਜੀ? ਹੂੰ
ਜੇ ਉਹ ਬੰਨ ਤੋੜਿਆ ਜਾਵੇ, ਅਸੀਂ ਤੇ ਪਹਿਲਾਂ ਹੀ ਪ੍ਰਸ਼ਾਸਨ ਨੂੰ ਉਸ ਬਾਰੇ ਬੇਨਤੀ ਕਰਦੇ ਰਹੇ ਹਾਂ, ਜਦੋਂ ਪਹਿਲਾਂ ਵੀ ਹੜ੍ਹ ਆਉਂਦੇ ਰਹੇ ਆ, ਕਿ ਉੱਥੇ ਪਾਈਪ ਵਗੈਰਾ ਲਾਏ ਜਾਣ ਥੱਲੇ, ਜਿਹੜਾ ਪਾਣੀ ਨਾਲੋਂ ਨਾਲ ਲੰਘ ਜੇ, ਇੰਨਾ ਪਾਣੀ ਇਕੱਠਾ ਨਾ ਹੋਵੇ।
ਜੀ ਜੀ।
ਜੇ ਪਾਣੀ ਉੱਥੋਂ ਨਾਲੋਂ ਨਾਲ ਲੰਘ ਜੇ ਤੇ ਕੁਝ ਬਚਾਅ ਹੋ ਸਕਦਾ ਵਾ ਸਾਡਾ। ਤੇ ਹੁਣ ਵੀ ਉਹ ਪਾਣੀ ਉੱਥੋਂ ਨਾ ਤੋੜਿਆ ਗਿਆ ਤੇ ਧੁੱਸੀ ਟੁੱਟਣ ਦਾ ਖਤਰਾ ਵਾ। ਜੇ ਧੁੱਸੀ ਟੁੱਟ ਗਈ ਤੇ ਫਿਰ ਇੱਧਰ ਸੈਂਕੜੇ ਏਕੜ ਜਿਹੜੀ ਫਸਲ ਹੈ ਤਬਾਹ ਹੋ ਜਾਣੀ ਹੈ। ਇੱਧਰ ਪਿੰਡ ਵੀ ਵੱਸਦੇ ਨੇ, ਮਤਲਬ ਜਾਨੀ ਨੁਕਸਾਨ ਵੀ ਹੋ ਸਕਦਾ ਵਾ ਜੇ ਧੁੱਸੀ ਟੁੱਟ ਗਈ ਤੇ ਇੱਧਰ ਨੂੰ।
ਤੇ ਦੇਖਿਆ ਜਾਵੇ ਪਾਣੀ ਨਾਲ ਤੁਹਾਡਾ ਕਿੰਨੇ ਕੁ ਫਸਲ ਦਾ ਨੁਕਸਾਨ ਹੈ ਜੀ?
ਇੱਥੇ ਤਿੰਨ ਸੌ ਕਿੱਲਾ ਤਕਰੀਬਨ ਸਾਡੇ ਰੋਸੇ ਪਿੰਡ ਦਾ, ਪਿੱਛੇ ਚੰਦੂ ਵਡਾਲੀ ਦੇ ਵੀ ਫਸਲ ਸਾਡੇ ਤੋਂ ਜ਼ਿਆਦਾ ਵਾ ਉਹਨਾਂ ਦੀ ਇੱਧਰ, ਹੋਰ ਅਗਲੇ ਪਿੰਡ ਵੀ ਹੈਗੇ ਨੇ, ਉਹਨਾਂ ਦੀ ਵੀ ਜਿਹੜੀ ਫਸਲ ਇੱਧਰ ਹੈਗੀ ਆ।
ਹੂੰ
ਇੱਥੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ ਜੀ, ਗਿਣਤੀ ਦੀ ਕੋਈ ਗੱਲ ਹੀ ਨਹੀਂ ਹੈਗੀ।
ਜੇ ਦੇਖਿਆ ਜਾਵੇ ਤਾਂ ਪਿੰਡ ਦੇ ਵਿੱਚੋਂ ਕੋਈ ਮਤਲਬ ਪਲਾਨ ਕੀਤਾ ਕਿਸੇ ਨੇ, ਬੱਚੇ ਜਾਂ ਮਤਲਬ ਜਣੇ ਪਿੱਛੇ ਛੱਡ ਕੇ ਆਉਂਦੇ ਕਈ ਵਾਰੀ ਹੜ੍ਹ ਆਉਂਦਾ ਜਦੋਂ?
ਨ- ਨਹੀਂ ਜੀ, ਪਿੱਛੇ ਨਹੀਂ ਜਾਂਦੇ, ਕਿਉਂਕਿ ਪਿੰਡ ਥੋੜਾ ਸਾਡਾ ਉੱਚੀ ਥਾਂ ਵਾ, ਇਸ ਕਰਕੇ ਉੱਥੇ ਸੇਫਟੀ ਆ ਥੋੜੀ ਜੀ। ਆਹ ਜਿਹੜਾ ਅਗਲਾ ਪਾਸਾ ਵਾ ਇਹ, ਤੇ ਆਹ ਜਿਹੜਾ ਪਾਸਾ ਇੱਧਰ ਆ ਤੁਸੀਂ ਦੇ ਨਾਲ ਇੱਧਰਲਾ, ਇਹ ਸਭ ਤੋਂ ਨੀਵਾਂ ਪਾਸਾ ਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਪਹੁੰਚਿਆ ਹੋਵੇ?
ਪ੍ਰਸ਼ਾਸਨ ਦੇ ਸਵੇਰੇ ਬੀਡੀਓ ਸਾਹਿਬ ਆਏ ਸੀ, ਨਾਇਬ ਤਹਿਸੀਲਦਾਰ ਸਾਹਿਬ ਆਏ ਨੇ, ਹੋਰ ਵੀ ਆਏ ਨੇ ਪ੍ਰਸ਼ਾਸਨ ਦੇ ਕਾਫੀ ਬੰਦੇ, ਸਾਨੂੰ ਚੇਅਰਮੈਨ ਸਾਹਿਬ ਜਿਹੜੇ ਆਪਣੇ ਹੈਗੇ ਨੇ ਉਹ ਵੀ ਆਏ ਨੇ।
ਹੂੰ
ਤੇ ਉਹ ਪ੍ਰਸ਼ਾਸਨ ਵਾਲੇ ਸਾਨੂੰ ਯਕੀਨ ਦਿਖਾ ਕੇ ਦਵਾ ਕੇ ਗਏ।
ਤੇ ਕੀ ਕਹਿ ਰਹੇ ਨੇ ਉਹ?
ਉਹਨਾਂ ਨੂੰ ਅਸੀਂ ਕਿਹਾ ਵਾ ਉਹਦੇ ਵੱਲੋਂ, ਬੰਨ ਵੱਲੋਂ ਤੋੜਨ ਵੱਲੋਂ ਅਗਲਾ ਜਿਹੜਾ, ਤੇ ਉਹਨਾਂ ਨੇ ਕਿਹਾ ਵਾ ਵੀ ਇੰਜੀਨੀਅਰ ਆਉਣਗੇ, ਉਹ ਟੈਕਨੀਕਲੀ ਵੇਖਣਗੇ ਵੀ ਇਹ ਤੋੜਨਾ ਆ ਜਾਂ ਨਹੀਂ ਤੋੜਨਾ, ਤੇ ਫਿਰ ਇਹਦੇ ਤੇ ਕੋਈ ਮਤਲਬ ਕਾਰਵਾਈ ਕੀਤੀ ਜਾਏਗੀ।
ਜੀ। ਨਹੀਂ, ਜੇਕਰ ਇੰਜੀਨੀਅਰ ਕਾਫੀ ਲੇਟ ਹੋ ਜਾਂਦੇ ਨੇ, ਜਦ ਨੂੰ ਪਾਣੀ ਚੜ ਜਾਂਦਾ ਜੇ ਮਨ, ਫਿਰ ਕੀ ਕਰੋਗੇ?
ਫਿਰ ਨੁਕਸਾਨ ਹੋ ਸਕਦਾ ਜੀ, ਤੁਹਾਨੂੰ ਦੱਸਿਆ ਧੁੱਸੀ ਟੁੱਟਣ ਦਾ ਖਤਰਾ ਵਾ। ਜੇ ਧੁੱਸੀ ਟੁੱਟ ਗਈ ਤੇ ਫਿਰ ਨੁਕਸਾਨ ਜਿਹੜਾ ਇੱਧਰ ਨਾਲੋਂ ਜ਼ਿਆਦਾ ਹੋਣਾ, ਕਿਉਂਕਿ ਇੱਧਰ ਦਾ ਜਿਹੜਾ ਹੋਣਾ ਸੀ ਉਹ ਤੇ ਹੋ ਗਿਆ ਹੁਣ।
ਹੋ ਗਿਆ।
ਅਸੀਂ ਕਹਿੰਦੇ ਹੁਣ ਇੱਧਰ ਦਾ ਬਚ ਜਾਵੇ, ਇਸ ਕਰਕੇ ਉੱਧਰੋਂ ਪਾਣੀ ਗਾਂਹ ਨਿਕਲ ਗਏ, ਇੱਧਰ ਦਾ ਜਿਹੜਾ ਇਲਾਕਾ ਇਹ ਬਚ ਜਾਏਗਾ। ਜੇ ਧੁੱਸੀ ਟੁੱਟ ਗਈ ਤੇ ਇੱਧਰ ਫਿਰ ਬਹੁਤ ਜ਼ਿਆਦਾ ਨੁਕਸਾਨ ਆ।
ਜਿਹੜੀ ਇਹ ਧੁੱਸੀ ਆ, ਇਹ ਨਾਲ ਹੋਰ ਵੀ ਕਿਤੇ ਪਤਾ ਲੱਗਿਆ ਵੀ ਮਤਲਬ ਮੋਰਚੇ 'ਚ ਪਾਣੀ ਪੈ ਰਿਹਾ ਜੀ, ਕਿਤੇ ਪੈ ਰਿਹਾ ਸੀ
ਹਾਂਜੀ ਹਾਂਜੀ, ਪਿਛਲੀ ਵਾਰ ਜਦੋਂ ਅਠਾਸੀ ਤੋਂ ਵੀ ਟੁੱਟਾ ਸੀਗਾ, ਉਦੋਂ ਵੀ ਮੋਰਚਿਆਂ 'ਚ ਪਹਿਲਾਂ ਪਾਣੀ ਪਿਆ, ਤੇ ਮੋਰਚੇ ਜਿੱਥੇ ਜਿੱਥੇ ਮੋਰਚੇ ਸੀ ਉੱਥੋਂ ਉੱਥੋਂ ਧੁੱਸੀ ਟੁੱਟੀ ਸੀ।
ਜੀ।
ਤੇ ਹੁਣ ਵੀ ਇਹੋ ਹੀ ਖਤਰਾ ਵਾ ਵੀ ਮੋਰਚਿਆਂ 'ਚ ਪਾਣੀ ਹੁਣ ਪੈ ਵੀ ਰਿਹਾ ਵਾ। ਪਿੱਛੇ ਇੱਕ ਮੋਰਚੇ 'ਚ ਉੱਥੇ ਚੱਲੇ ਆਪਾਂ, ਹੁਣ ਉੱਥੇ ਬੰਨਾਂਗੇ ਆਪ ਅਸੀਂ ਬੰਨ। ਹਾਂਜੀ।